ਅੱਧੀ ਰਾਤ ਤੱਕ ਕਿੱਥੋਂ ਡੱਕ ਡੱਕ ਕੇ ਆ ਜਾਂਦੇ ਨੇ 10 ਵਜੇ ਪਏ ਕੁੜੀ ਦਾ ਵਿਆਹ ਸਿਰ ਤੇ ਐ ਉੱਠ ਖੜ ਚਾਹ ਪੀ ਲੈ ਚਾਹ ਪੀ ਲੈ 10 ਵਜੇ ਪਏ ਨੇ ਸੂਰਜ ਸਿਰ ਤੇ ਐ ਉਹ ਸਮਾਨ ਕਿਵੇਂ ਖਿੰਦਰਿਆ ਪਿਆ
ਹੂੰ ਹੂੰ। ਮੈਨੂੰ ਨਹੀਂ ਪਤਾ ਹੈਗਾ।
ਹਾਏ ਬੂ ਮੈਂ ਮਰ ਗਈ ਵੇ ਸਾਰੇ ਗਏ ਮੇਰਾ ਬਾਬਲਾ ਮੈਂ ਲੁੱਟੀ ਗਈ
ਭੈਣ ਚੋਦ ਠੰਡੀ ਚਾਹ ਦੇਤੀ ਤੂੰ ਧਿਆਨ ਨਹੀਂ ਰੱਖ ਸਕਦੀ ਮੈਂ ਤਾਂ ਦਾਰੂ ਪੀਣਾ ਭੈਣ ਚੋਦ ਦੀ ਸਾਲੀ।
ਹਾਏ, ਹਾਏ, ਮੇਰੇ ਬਾਬਲਾ ਹਾਏ ਮਾਰਤੀ ਮੇਰੇ ਬਾਪੂ ਮਾਰਤੀ ਮੈਂ
ਚੱਲ ਚੱਲ ਉੱਠ ਹੁਣ। ਭੈਣ ਚੋਦ ਦੀ ਹੁਣ
ਮੇਰਾ ਬਾਬਲਾ ਉਹਦੇ ਭਾਈ ਕੁੜੇ ਕੀ ਮੇਰਾ ਕੌਣ
ਜਾ ਜਾ ਮੇਰੇ ਸਾਲੇ ਦੇ ਦਫਾ ਹੋ ਇੱਥੋਂ ਭੈਣ ਚੋਦ ਦੀ ਸਾਲੀ ਕੁੱਤੀ।
ਕੀ ਹੋ ਗਿਆ ਮੂੰਹ ਜਿਹੜੀ ਲੱਗਦੀ ਫਿਰਦਾਗਾ
ਉਹ ਪੁੱਛਣਾ ਯਾਰ ਰਾਤ ਚੋਰੀ ਹੋ ਗਈ ਯਾਰ।
ਅੱਛਾ।
ਬਾਅਦ ਘਰ ਚ ਮੈਂ ਸੁੱਤਾ ਪਿਆ ਰਿਹਾ ਪਤਾ ਹੀ ਨਹੀਂ ਲੱਗਿਆ ਮੈਂ ਜੋ ਤੜਕੇ ਨੂੰ ਨਾਲੇ ਘਰ ਵਾਲੀ ਕੁੱਟੀ ਗਈ।
ਅੱਛਾ।
ਹੋਰ ਯਾਰ ਸਾਰਾ ਕੰਮ ਹੀ ਖਰਾਬ ਹੋਇਆ।
ਅੱਛਾ ਇਹ ਹੋਰ ਪਿੰਡਾਂ ਵੀ ਫਿਰ ਇਹ ਚੋਰੀਆਂ ਹੁੰਦੀਆਂ ਨੇ ਹੋਰ ਪਿੰਡਾਂ
ਚੋਰ ਦਾ ਬਾਲੀਆਂ ਹੁੰਦੀਆਂ ਹੁੰਦੀਆਂ ਚੋਰਾਂ ਦਾ ਬੜਾ ਬੁਰਾ ਹਾਲ ਹੀ ਆ
ਬਹੁਤ ਕੰਮ ਵੱਧ ਗਿਆ ਰੇ ਚੋਰੀਆਂ ਦਾ
ਹੋਰ ਬਾਹਲਾ ਕੰਮ ਹੋ ਗਿਆ ਯਾਰ ਇਹਦਾ
ਯਾਰ ਹੋਰ ਯਾਰ ਬਾਲੀਆਂ
ਪਰ ਇੱਕ ਪਿੰਡ ਹੋਰ
ਹਾਂ
ਕੋਈ ਕੋਈ ਪਹਿਰੇ
ਪਹਿਰੇਦਾਰ ਰੱਖ ਲੈਣੇ ਆਪਾਂ ਚਾਰ ਇੱਕ ਮੇਰੀ ਨਿਗਾਹ 'ਚ
ਹੋਰ ਰੱਖ ਲੋ ਯਾਰ
ਪੂਰੇਦਾਰ ਰੱਖੋ ਯਾਰ ਸਾਰੇ ਹੋਰ
ਆਹ ਬੰਦਾ ਹੈਗਾ ਪਹਿਰੇ ਵਾਲਾ
ਹੈਗਾ ਇੱਕ ਬੰਦਾ ਅੱਜ
ਹਾਂ ਹਾਂ ਰੱਖ ਲੋ ਆ
ਹਾਂ ਹੈਗਾ ਮੇਰੀ ਨਿਗਾਹ 'ਚ ਬੰਦਾ ਇੱਕ
ਇਹਨੂੰ ਰੱਖਾਂਗੇ
ਹੈਗਾ ਤੇਰੇ
ਹਾਂ ਹਾਂ
ਨਿਗਾਹ 'ਚ ਹੈਗਾ ਆਹ ਦੇਖੋ
ਤਾਂ ਫਿਰ ਰੱਖ ਲਓ ਯਾਰ ਸਾਰੇ ਕਰ ਲਓ
ਮੈਂ ਲਿਆਉਣਾ ਇੱਥੇ ਹੀ
ਇਹ ਨਾਲੇ ਪੂਰੀ ਰਾਖੀ
ਰਾਏ ਫਿਰ
ਸੱਥ 'ਚ ਲਿਆਉਣਾ ਨੂੰ
ਰੱਖੂ
ਹੋਰ ਲਿਆਓ ਹਰੀ ਕੀ ਲਿਆ
ਚੱਲ ਸੱਦ ਲਿਓ ਸੱਦ ਲਿਓ ਹਾਂ ਹਾਂ ਕਰ ਲਓ ਗੱਲ
ਹਾਂ ਇੱਥੇ ਗੱਲ ਕਰ ਲਾਂਗੇ ਉਹਨਾਂ ਨਾਲ
ਹਾਂ ਕਰ ਲਾਂਗੇ ਗੱਲ ਲਿਆ
ਕਰ ਲਓ ਕਰ ਲਓ
ਠੀਕ ਆ ਚਲ ਮੈਂ ਲੈ ਕੇ ਆਉਣਾ
ਠੀਕ ਆ ਲਿਆ।
ਸਤਿ ਸ਼੍ਰੀ ਅਕਾਲ ਬਾਬਾ ਜੀ ਆ ਲਿਆਂਦਾ ਬੰਦਾ ਦੇਖੋ ਕਰੋ ਇਹਨਾਂ ਗੱਲ
ਅੱਛਾ ਜੀ ਬੰਦਾ ਬਹੁਤ ਫਿਰਿਆ ਰਾਖੀ ਪੂਰੀ ਰੱਖਣੀ ਹੋ ਭਾਈ ਤਾਂ ਪੈਸੇ ਮਿਲਣਗੇ ਨਹੀਂ ਡਾਂਗਾ ਵੀ ਬਣ ਗਿਆ
ਰੱਖੀ ਰੱਖਾਂਗੇ
ਗੱਲ ਖੋਲ ਲਓ ਕਿੰਨੇ ਪੈਸੇ ਪੂਸੇ ਲਊਗਾ
ਪੈਸੇ ਹੈ
ਰੱਖੀ ਰੱਖਾਂਗੇ ਜੀ 8000 ਲੈਂਦਾ ਜੀ ਲਾਭ ਪਿੰਡ ਪਹਿਲਾਂ ਮੈਂ
ਕੌਣ ਆ?
ਇਹ ਪਹਿਲਾਂ ਵੀ ਕੰਮ ਕਰਦਾ ਰਿਹਾ
ਤੇ ਮੈਂ ਲਾਭ ਪਿੰਡ
ਉਹਦਾ ਪੰਜ ਦਿੰਦੇ ਸੀ ਤੈਨੂੰ
ਨਹੀਂ 8 ਲੈਂਦੇ ਜੀ
ਉਹਦਾ ਪੰਜ ਦਿੰਦੇ ਸੀ ਮੈਂ ਪੁੱਛ ਕੇ ਆਇਆ ਹੁਣ ਤੂੰ ਕਿੰਨੇ ਲੈਣੇ ਆ ਹੁਣ ਕਿੰਨੇ ਲੈਣੇ ਆ
ਨਹੀਂ ਜੀ 8 ਲੈਂਦੇ ਹੁਣ ਕਿੰਨੇ ਲੈਣੇ ਆ ਹੁਣ ਬੜਾ ਕਰਦਾ 7 ਦੇ ਦਿਓ ਤੁਹਾਡੇ ਲਈ 1000
ਚੱਲ ਦੇ ਜਾਂਗੇ ਆ
ਡਿਊਟੀ ਪੂਰਾ ਟਾਈਮ ਕਰਨੀ ਪਊ ਸਵੇਰ
ਘੱਟ ਆ
ਰਾਖੀ ਪੂਰੀ ਰੱਖਣੀ ਹੋ
ਤੱਕ
ਤੜਕੇ ਤੋਂ ਲਾ ਕੇ 5 ਵਜੇ ਤੱਕ ਆਪਣੀ ਡਿਊਟੀ ਫੁੱਲ ਚੱਲੂਗੀ ਉਸ ਤੋਂ ਬਾਅਦ ਜ਼ਿੰਮੇਵਾਰੀ ਤੁਹਾਡੀ ਆਪਦੀ ਆ ਠੀਕ ਹੈ ਨਾ ਜੀ
ਬਸ ਠੀਕ ਹੈ ਆਪਦੀ ਆਪਦੀ ਪੂਰੀ ਜੇ ਕੋਈ ਬੁੜੀ ਬੁੜੀ ਜਾਂਦੀ ਹੋਵੇ ਡਾਂਗਾ ਤਿੰਨ ਮਾਰੀਆਂ
ਹਾਂਜੀ ਜ਼ਿੰਮੇਵਾਰੀ ਫੁੱਲ ਆ ਆਪਣੀ ਤੇ ਅੱਜ ਤੇ ਮੈਂ ਕੰਮ ਸਟਾਰਟ ਕਰ ਦੇਣਾ ਇਹ ਠੀਕ ਹੈ ਜੀ ਆਹ ਮੁੰਡੇ ਨੂੰ ਪੈਸੇ ਇਕੱਠੇ ਕਰਕੇ ਦੇ ਦਿਓ ਤੁਸੀਂ ਆਪਦੇ ਠੀਕ ਹੈ ਜੀ
ਹਾਂ ਹਾਂ ਕਰ ਦਿਓ ਠੀਕ ਹੈ ਕੋਈ ਆਪੇ ਹੀ ਫੜਾ ਜਾਂਗੇ
ਠੀਕ ਹੈ
ਚੱਲ ਆ ਜਾ ਫਿਰ। ਅੱਜ ਮੈਂ ਕੰਮ ਚਲਾ ਦੇਣਾ
ਅੱਜ ਅੱਜ ਆਊਗਾ ਡਿਊਟੀ ਤੇ
ਆਓ ਦੇਖੋ।
ਹਾਂ ਕਿਵੇਂ ਆ? ਵਧੀਆ ਬਸ।
ਕੀ ਕਰੀ ਜਾਂਦੇ ਓਏ
ਚੁੱਪ ਕਰ ਭਰਜਾਈ ਦਾ ਫੋਨ ਆ।
ਉਹ ਭਾਵੇਂ ਤਾਂ ਮੇਰੇ ਹੱਥ ਕਾ ਉਹ ਕੰਮ ਤਾਂ ਕਰ ਦੂੰ ਅੱਛਾ ਯਾਰ ਓਏ
ਖੜ ਜਾ ਯਾਰ। ਹੈਲੋ। ਉਹ ਕੁਛ ਨਹੀਂ ਮਣੀ ਆ।
ਕਹਿ ਦੇ ਯਾਰ ਉਹਨੂੰ
ਉਹ ਇਹਦੇ ਫਾਹਾ ਵੱਢਦੇ ਪਰੇ ਯਾਰ।
ਕਰਾ ਦੇ ਭੈਣ ਬਣੀ ਯਾਰ ਐਂ ਕਾਹਤੋਂ ਕਰਦੀਆਂ
ਹੋਰ। ਸਿਰ ਖਾਈ ਜਾਂਦਾ ਮੇਰਾ। ਆ ਉਹਦੇ ਨਾਲ ਕਰਾ ਦੇ ਇਹਦੀ। ਹਾਂ। ਹੋਰ ਕੀ ਆ, ਰੋਜ਼ ਮੇਰੇ ਖੜੇ ਪੈ ਜਾਂਦਾ ਇਹ। ਚੱਲ ਹੁਣ ਤੂੰ ਮੈਨੂੰ ਦੱਸ ਫਿਰ। ਫਿਰ ਅੱਜ ਮਿਲਣਾ।
ਬੜਾ ਭੈਣ ਚੋ ਓਏ
ਹੋਰ।
ਮੈਨੂੰ ਨਹੀਂ ਪਤਾ ਤੂੰ ਹਰ ਵਾਰੀ ਲਾਰਾ ਲਾ ਦਿੰਦੀ ਆ, ਮੈਨੂੰ ਨਹੀਂ ਪਤਾ ਅੱਜ ਮੈਂ ਆਉਂਗਾ ਪੱਕਾ। ਮੈਂ ਕੀ ਕਰਾਂ ਫਿਰ ਉਹਨਾਂ ਨੂੰ ਤੋਰਦੇ ਨਹੀਂ ਕਿਤੇ ਨਹੀਂ ਫਿਰ ਉਹਨਾਂ ਨੂੰ ਗੋਲੀਆਂ ਗਾਲੀਆਂ ਦੇ ਕੇ ਮੈਨੂੰ ਨਹੀਂ ਪਤਾ ਬਸ ਮੈਂ ਅੱਜ ਆਉਂਗਾ। ਹਾਂ। ਚੱਲ ਫਿਰ 10 ਮਿੰਟ ਚ ਬਾਹਰ ਆਇਆ ਮੈਂ ਗੋਲੀਆਂ ਧਰ ਕੇ ਜਾਂਦਾ। ਮੈਂ ਚੱਕ ਲਈਆਂ ਆਪਦੀਆਂ। ਬਸ ਫਿਰ ਮੈਂ ਆ ਗਿਆ। ਚੰਗਾ।
ਕਿੱਥੇ ਨਾ ਓਏ? ਓਏ ਭੈਣ ਦੀ ਲੜ ਸਾਡੇ ਤਾਂ ਤੂੰ ਗੱਲ ਹੀ ਨਹੀਂ ਕਰਾਉਂਦਾ।
ਸਮਾਨ ਧਰ ਕੇ ਆਉਣਾ। ਉਹ ਖੜ ਜਾ ਯਾਰ ਤੈਨੂੰ ਹੁਣ ਤੇਰਾ ਮੈਂ ਕਹਿ ਦਿੱਤਾ ਤੇਰੇ ਸਾਹਮਣੇ ਕਿਹਾ ਅੱਜ ਮੈਂ ਤੈਨੂੰ ਸਾਹਮਣੇ ਕਹਿ ਅੱਜ ਮੈਂ ਉਹਦੇ।
ਲਾਰੇ ਲਾ ਲਾ ਮੈਂ ਦੋ ਮਹੀਨੇ ਹੋ ਗਏ ਤੈਨੂੰ ਕਹਿੰਦੇ ਨੂੰ।
ਚੱਲ ਚੰਗਾ ਫਿਰ ਮੈਂ ਕੰਮ ਵੀ ਕਰਨਾ ਆਪਦਾ।
ਚੰਗਾ ਭਾਨਾ ਬੜਾ ਹਰਾਮੀ ਹੋ ਤੈਨੂੰ ਓਏ। ਬੜਾ ਕੋਈ ਆ ਓਏ
ਭੈਣ ਚੋ ਪੜਾਈ ਪੜਾਈ ਦਾ ਨੀ ਇਹਨੂੰ ਕਾਸੇ ਦਾ।
ਬਾਲਾ ਹਾਂ ਹੋਊ ਬਈ ਪੱਕਾ।
ਇਹ ਫੇਲ ਹੋਊ ਐਤਕੀਂ ਫਿਰ।
ਹੈਲੋ ਉਹ ਬੀਹੀ ਚ ਕੋਈ ਨਹੀਂ ਹੈਗਾ ਸਮਾਨ ਚੱਕ ਕੇ ਲੈ ਜੀ ਲੱਤਾਂ ਨਾ ਪਾ ਦੀਂ ਮੈਂ ਆ ਗਿਆ। ਹਾਂ ਆ ਗੇਟਾਂ ਕੋਲ ਪਈ ਹੈ ਚੱਕ ਲਈ। ਬਸ ਠੀਕ ਆ।
ਗੇਟਾਂ ਮੂਹਰੇ ਰੱਖਦੀ ਮੈਂ ਆ ਗਈ।
ਫੋਨ ਤੇ ਗਿਆ ਵਾ।
ਬੈਟਰੀ ਦੇਖ ਭਲਾ ਚੱਲਦੀ ਆ।
ਉਹ ਜਾਣਾ ਨਹੀਂ ਫਿਰ ਅੱਜ ਟਾਈਮ ਬਹੁਤ ਹੋ ਗਿਆ ਤੂੰ
ਉਹ ਫੋਨ ਹੀ ਨਹੀਂ ਆਇਆ ਮੈਂ ਕੀ ਕਰਾਂ ਯਾਰ? ਨਾ ਮੇਰੀ ਗੱਲ ਸੁਣ ਲਾ ਮੈਂ ਕਿਹਾ ਅੰਦਰੋਂ ਕਹਿ ਕੇ ਆਇਆ ਵੀ ਅੱਜ ਮੈਂ ਮਣੀ ਕੋਲ ਆ ਅੱਜ ਰਾਤ ਮੈਂ ਕਿਹਾ ਮੈਂ ਉਹ ਕਰਨਾ ਪੜ੍ਹਨਾ ਮੈਂ ਕੱਲ੍ਹ ਪੇਪਰ ਆ।
ਹਾਂ।
ਤੂੰ ਭਾਵੇਂ ਨਾ ਕਿਤੇ ਮੂੰਹ ਤੇ ਮੁੱਕਰ ਜੇ।
ਪਹਿਲਾਂ ਮੇਰੀ ਗੱਲ ਕਰਾ ਉਹਦੇ ਨਾਲ ਮੈਂ ਤਾਂ ਫੇਰ ਨਾ ਜੇ ਨਾ ਕਰੇ ਮੈਂ ਦੱਸ ਵੀ ਦੂੰ।
ਉਹ ਕਰਾ ਦੂੰਗਾ। ਬਸ ਯਾਰ ਮੈਂ ਚਿੰਤਾ ਨਾ ਕਰ ਤੇਰੀ ਗੱਲ ਕਰਾ ਦੂੰਗਾ ਠੀਕ ਆ?
ਪੱਕੀ ਗੱਲ ਆ?
ਬਸ ਠੀਕ ਆ।
ਲਾਰੇ ਭਾਈ ਲਾਉਣਾ ਤੂੰ।
ਉਹ ਨਹੀਂ ਯਾਰ ਫੇਰ ਵੀ ਤੂੰ ਦੱਸ ਦੇ ਹੋਰ ਕਦੇ ਭਾਣਾ ਪੰਗਾ ਪੈ ਜੇ।
ਮੈਂ ਨਹੀਂ ਦੱਸਦਾ ਮੇਰੀ ਗੱਲ ਕਰਾ ਦੇ ਉਹਦੇ ਉਹਦੇ ਨਾਲ ਉਹਦੇ ਨਾਲ ਕਰਾ ਦੇ।
ਬਸ ਬਸ ਤੂੰ ਕਿਹੜਾ ਕਹਿ ਦੀ। ਬਸ ਠੀਕ ਆ।
ਆ ਗਿਆ ਫੋਨ?
ਫੜ ਜਾ ਵੇਖ ਤਾਂ ਲਈਏ ਕਿਹਦਾ।
ਉਹਦੇ
ਹਾਂ ਉਹਦੀ। ਹੈਲੋ। ਹੈਲੋ। ਕਿਵੇਂ ਆ? ਹਾਂ ਦੱਸ ਫਿਰ। ਅੱਧੀ ਰਾਤ ਹੋ ਗਈ ਆ, ਦੱਸ ਮੈਂ। ਆਵਾਂ? ਪੱਕਾ? ਚੱਲ ਠੀਕ ਆ। ਆ ਗਿਆ।
ਠੀਕ ਹੈ ਮੇਰੇ ਕੰਮ ਕਰ ਪਿਆ ਮੇਰਾ।
ਯਾਰ ਮੈਂ ਕੰਮ ਕਰ ਦੂੰ ਯਾਰ ਮੈਨੂੰ ਜਾਣ ਦੇ।
ਮੈਂ ਕਹਿ ਕੇ ਆਈ ਚੰਗੀ ਤਰ੍ਹਾਂ ਬੜਾ ਹਰਾਮੀ ਆ ਮੇਰਾ ਸਾਲਾ ਉਹ
ਨਾ ਕੋਈ ਨਾ ਮੈਂ ਹੁਣ ਜਾਣਾ ਕਿਰਾ ਚੰਗਾ।
ਹੋਰ ਲਾਰਾ ਲਾ ਕੇ ਤੁਰਦਾ ਦੇਖਾਂ ਜਾਗਦੇ ਰਹੋ।
ਹਾਂ ਮੈਂ ਆ ਗਿਆ। ਬਸ ਠੀਕ
ਬੰਦਾ ਚੋਰ ਲੱਗਦਾ ਉਹ। ਕੱਲਾ ਜਾਂਦਾ ਕਿਹੜਾ ਬੰਦਾ ਚੋਰ ਆ। ਘਰ ਮਾੜਾ ਜਿਹਾ ਦੇਖ।
ਹਾਂ ਹਾਂ ਤੁਹਾਡੀ ਬੀਚ ਚ ਆ ਗਿਆ।
ਬੰਦਾ ਚੋਰ ਆ। ਅੱਜ ਨੂੰ ਫੜ ਫੇਰ ਲੋਟ ਆਊ ਨਹੀਂ ਕਾਹਨੂੰ ਨਹੀਂ ਲੋਟ।
ਹੈਲੋ ਕੁੱਤਾ ਬੰਨ੍ਹਿਆ ਪਿਆ? ਮੈਂ ਕਾਹਦੇ ਟੱਪਦਾ?
ਚੋਰ ਚੋਰ ਚੋਰ।
ਓ ਬਾਈ ਓ ਬਾਈ ਛੱਡ ਦੇ।
ਕੀ ਕਰਦਾ ਇੱਥੇ ਕਰਦਾ ਕੀ ਆ?
ਓ ਬਾਈ ਬਾਈ ਛੱਡ ਦੇ ਯਾਰ। ਬਾਈ ਬਾਈ ਬੱਟ ਕੁੱਟੀ ਨਾ ਕੁੱਟੀ ਨਾ ਯਾਰ। ਓ ਬਾਈ ਓ ਬਾਈ ਛੱਡ ਦੇ ਓ ਛੱਡ ਦੇ। ਹਾਏ ਬਾਈ ਛੱਡ ਦੇ। ਹਾਏ ਬਾਈ ਓ ਛੱਡ ਦੇ। ਹਾਏ ਬਾਈ ਹਾਏ ਬਾਈ ਹਾਏ ਬਾਈ। ਓ ਬਾਈ ਚੋਰ ਨਹੀਂ ਹੈਗਾ ਮੈਂ ਉਹ ਚੋਰ ਨਹੀਂ ਹੈਗਾ ਬਾਈ ਮੈਂ। ਓ ਬਾਈ ਚੋਰ ਨਹੀਂ ਹੈਗਾ ਯਾਰ ਮੈਂ।
ਹੋਰ ਕੌਣ ਆ ਤੂੰ?
ਓ ਬਾਈ ਚੋਰ ਨਹੀਂ ਯਾਰ। ਬਈ ਮੈਂ ਨਾ ਹਾਏ ਓ ਨਹੀਂ ਬਾਈ ਬਾਈ ਮੈਂ ਚੋਰ ਨਹੀਂ ਹੈਗਾ ਯਾਰ।
ਚੋਰੀਆਂ ਤੇਰੇ ਵਰਗੇ ਕਰਦੇ ਨੇ ਬਦਨਾਮ। ਫੜੋ ਦੱਸ ਕੌਣ
ਬਾਈ ਮੈਂ ਆਪਦੀ ਯਾਰ ਸਹੇਲੀ ਨੂੰ ਮਿਲਣ ਆਇਆ ਸੀ ਯਾਰ।
ਆ ਦੱਸ।
ਬਾਈ ਸਹੇਲੀ ਨੂੰ ਮਿਲਣ ਆਇਆ ਸੀ ਯਾਰ।
ਛੇਲਣੀ ਚ ਜੱਟ ਟੋਕ ਲਾਈ ਬੈਠਾ ਹੁੰਦਾ ਫੌੜਾ।
ਓ ਬਾਈ ਯਾਰ ਮੈਂ ਚੋਰ ਨਹੀਂ ਹੈਗਾ ਯਾਰ।
ਹੋਰ ਦੱਸ ਫਿਰ ਕੀ ਕਰਨਾ ਇੱਥੇ?
ਮੈਂ ਸਹੇਲੀ ਨੂੰ ਮਿਲਣ ਆਇਆ ਸੀ ਯਾਰ ਅੱਜ।
ਛੇਲਣੀ ਤੈਨੂੰ ਐ ਪਤਾ ਵੀ ਜੱਟ ਅਸੀਂ ਬਥੇਰੇ ਧੱਕੇ ਖਾਦੇ ਚੀਜ਼ਾਂ ਸੇ ਮੁਰੇ ਉਹ ਲਾਈ ਬੈਠਾ ਹੁੰਦਾ ਫੌੜਾ।
ਆਏ ਓ ਬਾਈ। ਆਏ ਬਾਈ।
ਹੁਣ ਦੱਸ ਆਏਗਾ?
ਬਾਈ ਛੱਡ ਦੇ ਯਾਰ ਮੈਨੂੰ ਅੱਜ। ਆ ਲੈ ਵੀ ਪੈਸੇ ਲੈ ਲੈ ਯਾਰ। ਬਾਈ ਯਾਰ ਅੱਜ ਛੱਡ ਦੇ। ਅੱਗੇ ਤੋਂ ਨਹੀਂ।
ਮੈਂ ਫੇ- ਮੈਂ ਮੈਂ ਫੇਰ ਲਊ ਜੇ ਪਿੰਡ ਦਾ ਨਾ ਦੱਸੇਗਾ ਨਹੀਂ।
ਆ ਬਾਈ। ਨਹੀਂ ਬਾਈ ਮੈਂ ਕਿਸੇ ਨੂੰ ਨਹੀਂ ਦੱਸਦਾ ਯਾਰ। ਆ ਫੜ ਲੈ ਬਾਈ ਹਾਂ।
ਠੀਕ ਆ? ਮੇਰਾ ਟਾਂਕਾ ਫਿੱਟ ਕਰਾਏਗਾ?
ਹਾਂ ਹਾਂ ਬਾਈ ਯਾਰ ਤੇਰਾ ਸਭ ਹਾਂ ਬਾਈ ਸਭ ਕੁਝ ਕਰ ਦੂੰ ਯਾਰ ਆ ਫੜ ਫੜ ਲੈ ਬਾਈ।
ਪੱਕਾ? ਫਿਰ ਐਂ ਕਰ ਜੇ ਮੇਰੀ ਕਿਸੇ ਲਈ ਗੱਲ ਹੋ ਗਈ ਮੇਰਾ ਨਾਮ ਸਿਕੰਦਰ ਨਹੀਂ ਹੈਗਾ।
ਹਾਂ। ਨਹੀਂ ਬਾਈ ਜੇ ਤੇਰੀ ਯਾਰ ਗੱਲ ਜਮੀ ਨਹੀਂ ਹੁੰਦੀ ਯਾਰ। ਯਾਰ ਯਾਰ ਜਮੀ ਨਹੀਂ ਕਿਸੇ ਕੋਲ ਗੱਲ ਹੁੰਦੀ ਯਾਰ।
ਚੱਲ ਫਿਰ ਐਂ ਕਰ ਮੈਂ ਜਾਣਾ ਇੱਧਰ ਦੀ।
ਬਾ ਠੀਕ ਆ ਬਾਈ।
ਪੜਦੇ ਨਾਲ ਲੰਘ ਜੀ ਠੀਕ ਆ?
ਨਾ ਕੋਈ ਨਾ ਬਾਈ। ਚੰਗਾ ਬਾਈ।
ਮੇਰਾ ਨਾਮ ਨਾ ਲਈ ਕਿਸੇ ਲਵੇ।
ਨਹੀਂ ਨਹੀਂ ਬਾਈ ਤੇਰਾ ਜਮੀ ਨਾਮ ਲੈਂਦਾ ਮੈਂ।
ਟਾਈਮ ਨਾ ਆ ਜੀ।
ਨਾ ਕੋਈ ਨਾ ਬਾਈ। ਚੰਗਾ ਬਾਈ ਧੰਨਵਾਦ ਬਾਈ ਤੇਰਾ।
ਨਹੀਂ ਮੇਰੇ ਪੁੜੇ ਪਿੰਡਾਂ ਤੋਂ ਪਿੰਡ ਵਾਲਿਆਂ ਤੋਂ ਮੇਰੇ ਪੁੜੇ ਘਟਾ ਦੇ।
ਨਾ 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 ਬਾਈ ਤੇਰਾ ਜਮਾ ਨਾਂ ਨੀ ਲੈਂਦਾ ਯਾਰ ਮੈਂ।
ਆ ਚੁੱਪ ਕਰਕੇ ਤਰ ਜਾ।
ਨਾ ਠੀਕ ਆ ਬਾਈ ਕੋਈ ਨਾ।
ਮਰ ਜਾ। ਮੇਰਾ ਸਾਲਾ ਪਤਾ ਨਹੀਂ ਉਹ ਕਿਵੇਂ ਕਰੂੰ। ਹਾਏ। ਭੈਣ ਦਾ ਯਾਰ ਨਜ਼ਾਰੇ ਲਊ ਦਾ ਕਹੇ ਆ ਹਾਏ ਮੇਰਾ ਸਾਲਾ ਖਬਰਾਂ ਕਹੇ ਜੀ ਪੱਟੀ ਹੋਊ ਮੇਰੇ ਸਾਲੇ ਨੇ। ਮੇਰਾ ਸਾਲਾ ਜੇ ਆਪਣਾ ਲੋਟ ਆ ਜੇ ਨਾ ਆਪਾਂ ਤਾਂ ਭੈਣ ਸਾਰੀ ਉਮਰ ਪਹਿਰੇ ਕਰਦੀ ਰਹਿ ਜਾਂਗੇ ਯਾਰ। ਯਾਰ ਆ ਜੂ ਮੇਰਾ ਸਾਲਾ। ਖਬਰਾਂ ਕਿਵੇਂ ਕਰੂ?
ਉਹ ਆ ਬਾਈ ਉਹਦਾ ਵਧੀਆ ਉਹ ਬਾਈ ਓਏ ਬਾਈ ਤੇਰਾ ਧੰਨਵਾਦ ਯਾਰ।
ਹਾਂ। ਹਾਂ ਓਏ ਕਰਿਆ ਕੰਮ।
ਹਾਂ ਬਾਈ ਹਾਂ।
ਹਾਂ ਹਾਂ।
ਹਾਂ ਬਾਈ ਹਾਂ।
ਮੇਰਾ ਵੀ ਕਰਾ ਦੇ ਯਾਰ
ਹਾਂ ਬਾਈ ਤੇਰਾ ਮੈਂ ਗਾਹਾਂ ਨੂੰ ਪੱਕਾ ਪੱਕਾ ਤੇ ਉਹਦੀ ਭਾਬੀ ਨਾਲ ਕਰਾਂ ਹਾਂ ਬਸ ਠੀਕ ਆ ਬਾਈ ਠੀਕ ਆ।
ਚੁੱਪ ਕਰਕੇ ਮੇਰੀ ਸੁਣ ਲੈ ਕਦੋਂ ਤੈਂ ਜਾਣਾ ਹੁੰਦਾ ਮੇਰੇ ਲਵੇ ਆ ਜਾਏਗਾ ਠੀਕ ਆ ਨਾ?
ਬਸ ਉਹਦੀ ਭਾਬੀ ਨਾਲ ਤੇਰਾ ਕੰਮ ਕਰਾਉਣਾ ਬਸ ਠੀਕ ਆ।
ਪੱਕ ਕਰਾ ਦੀ ਮੇਰੇ ਹੈ ਨਾ ਬਸ ਠੀਕ ਆ।
ਬਸ ਠੀਕ ਆ ਬਾਈ ਤੇਰਾ ਧੰਨਵਾਦ ਯਾਰ ਚੰਗਾ।
ਬੇਫਿਕਰ ਹੋ ਕੇ ਬੇਫਿਕਰ ਹੋ ਕੇ ਵਗ ਜਾ।
ਨਾ ਕੋਈ ਬਾਈ ਠੀਕ ਆ ਬਾਈ ਠੀਕ
ਹੁਣ ਲਵਾਂਗੇ ਨਹੀਂ ਯਾਰ।
ਹੈਲੋ ਬਾਹਰ ਖੋਲ ਦੇ ਭੈਣ ਤੋਂ ਬਾਹਰ ਮੂਹਰੇ ਖੜਾ ਮੈਂ। ਮੈਂ ਖੋਲ ਦੇ ਆ ਜਲਦੀ ਖੋਲ।
ਕਰ ਦੇ ਉੱਠ ਕਰਨਗੇ ਚੁੱਪ ਕਰ ਇੱਧਰ ਆ ਆ ਜਾ ਆ ਜਾ। ਕੀ ਬਣਿਆ ਓਏ ਆ ਮੇਰਾ ਹੱਲ
ਸਹੀ ਆ ਆਏ ਹਾਏ ਕਰਕੇ ਆਇਆ
ਓਏ ਅੰਬੇ ਹੋ ਮੇਰਾ ਹੱਲ ਪੱਕੀ ਗੱਲ ਹੁਣ ਗੱਲ ਸੁਣ ਲੈ ਮੈਂ ਦੱਸ ਦੂੰ ਮੈਂ ਦੱਸ ਦੂੰ ਤੁਹਾਡੇ ਤੇਰੇ ਬੁੱਢੇ ਨੂੰ ਦੱਸੂ ਮੈਂ ਤਾਂ ਦੱਸੂ ਕਿੰਨੇ ਦਿਨ ਹੋਏ ਕਿੰਨੇ ਦਿਨ ਠੀਕ ਹੈ ਪੱਕੀ ਗੱਲ ਹਾਂ ਚੱਲ ਚੱਲ ਖਾ ਪਾਇਆ ਤਾਂ ਵੀ ਉੱਠ ਖੜ ਨਿਬੜ ਹੋਰ ਨਿਬੜ ਕੰਮ ਲੈ ਫਿਰ ਚੱਕ ਲਾ ਲਾ
ਹੋਰ ਕਰਕੇ ਆਇਆ ਮੈਂ ਕਹਿ ਕੇ ਆਇਆ ਕਹਿ ਕੇ ਆਇਆ ਕਹਿ ਕੇ ਆਇਆ ਮੈਂ ਕਹਿ ਕੇ ਨਹੀਂ ਯਾਰ ਐਂ ਕੁਛ ਨਾ ਕਰੀ ਮੈਂ ਕਹਿ ਕੇ ਮੈਂ ਤੈਨੂੰ ਦੱਸ ਮੈਂ ਮੈਂ ਉਹਨੂੰ ਕਹਿ ਕੇ ਆਇਆ ਮੈਂ ਪੰਜ ਦਿਨਾਂ ਦੇ ਅੰਦਰ ਅੰਦਰ ਦਾ ਕੰਮ ਹੋ ਠੀਕ ਆ ਬਸ ਠੀਕ ਆ ਖੁਸ਼ ਆ ਹਾਂ ਬਸ ਹੁਣ ਉਹ ਕੰਮ ਨਾ ਕਰਦੀ ਤੂੰ ਮੂੰਹ ਤੇ ਮੁੱਕਰ ਨੀ ਕਿਤੇ ਹੋਰ ਭਾਵੇਂ ਨਾ ਸੁਨੇਹਾ ਉੱਠਣਾ ਹੋਰ ਚੱਲ
ਲਾ ਪਹਿਲਾਂ ਤੂੰ ਤੂੰ ਲਾ ਪਹਿਲਾਂ
ਹੋਰ ਨਵੇੜ ਪਰਾਂ ਕਰ ਘਰੇ ਚੱਲਾਂ ਗਾਲਾਂ ਪੈਣੀਆਂ ਘਰੇ।
ਲਾ
ਚੱਲ। ਘਰੇ ਗਾਲਾਂ ਪੈਣਗੀਆਂ ਅੱਜ ਮੈਨੂੰ ਲੱਗਦਾ ਆਪਣੇ।
ਟਾਈਮ ਵੀ ਬਹੁਤ ਹੋ ਗਿਆ।
ਹੋਰ। ਆ ਕਿਹੜਾ ਬੰਦਾ ਤੁਰਿਆ ਜਾਂਦਾ ਓਏ?
ਆ ਕੇ ਦੇਖ ਕਿਹੜਾ ਜਿਹਾ
ਓ ਹੈਲੋ।
ਹਾਂ
ਉਹ ਓਏ ਤਾਂ ਓਏ ਆਇਆ ਪੈਗ ਪੁੱਗ ਲਾਈਏ।
ਆਉਣਾ ਆਉਣਾ ਆਉਣਾ
ਬੜੇ ਟਾਈਮ ਬਾਅਦ ਵੇਖਿਆ ਗਾ ਇਹ
ਹੂੰ।
ਵੀ ਮੁੰਡਿਓ ਕਿਵੇਂ ਹੋ?
ਠੀਕ ਆ ਠੀਕ ਆ ਬਹੁਤ
ਠੀਕ ਆ ਠੀਕ ਆ ਤੂੰ
ਲੱਭ-
ਟਾਈਮ ਬਾਅਦ ਵੇਖਿਆ ਹੈਗਾ
ਦੱਸ ਮਿਲਣੋਂ ਹੀ ਰਹਿ ਗਿਆ।
ਹੋਰ ਯਾਰ ਕੰਮਾਂ ਕਾਰਾਂ ਚ ਭੈਣ ਆਹੀ ਕੰਮ ਚੱਲੀ ਜਾਂਦਾ ਤੈਨੂੰ ਪਤਾ
ਆ
ਪੈਗ ਪੁੱਗ ਲਾਏਗਾ ਫਿਰ?
ਹਾਂ ਪੂਰ ਪੱਗ ਚੱਲਦਾ ਪੂਰਾ ਐਨ ਲਾਲ ਲਿਆ ਫੜਾ ਯਾਰ ਪਾਈ ਪਈ ਆ ਪਹਿਲੀ?
ਚੱਕ ਫਿਰ ਲਾ ਲੈ ਯਾਰ।
ਬਾਈ ਤਾਂ ਨਹੀਂ ਪਾਈ ਵੀ?
ਹਾਂ ਹਾਂ ਹੋਰ ਪਾਲਾ ਜੇ ਹੋ ਘਟ ਆ ਗਈ
ਚੱਲ ਹੋਰ ਪਾਲਾ ਤੂੰ।
ਹੂੰ
ਉਹ ਸਾਰੀ ਪੀ ਗਿਆ ਉਹ ਤਾਂ।
ਚੱਲ ਕੋਈ ਨਹੀਂ
ਚੱਲ ਕੋਈ ਨਹੀਂ
ਉਹ ਚੰਗਾ ਯਾਰ ਫਿਰ ਮੈਂ ਤਾਂ ਜਾਨਾ ਯਾਰ।
ਕਿਉਂ
ਆ ਲਾਲਾ ਯਾਰ ਥੋੜੀ ਜਿਹੀ ਹੈਗੀ ਆ ਯਾਰ
ਨਾ ਯਾਰ ਘਰੇ ਸਮ- ਕੁੜੀ ਦਾ ਵਿਆਹ ਦਾ ਸਮਾਨ ਸਮੂਨ ਸੋਨਾ ਸੋਨਾ ਸਾਰਾ ਬਾਹਰ ਹੀ ਪਿਆ ਮੈਂ ਕੋਈ
ਚੱਲ ਆ ਵੀ ਤੂੰ ਨਵੇੜ ਪਰਾਂ ਅਸੀਂ ਤਾਂ ਪੀਣੀ ਨਹੀਂ ਹੁਣ ਯਾਰ
ਚੱਲ ਕੋਈ ਨਹੀਂ ਆ ਤਾਂ ਲਾਲਾ ਫਿਰ ਹੋਰ ਹੁਣ ਮਾੜੀ ਜਿਹੀ ਰਹਿ ਗਈ ਯਾਰ।
ਚੱਲ ਲਵਲੀ ਲਵਲੀ ਕਰ ਲੈਨੇ ਆ।
ਨਵੇੜ ਪਰਾਂ ਪੀ ਪਰਾਂ ਹੋਰ
ਨਾ ਨਾ ਸਾਰੀ।
ਹੈਂ? ਨਾ ਨਾ ਨਾ।
ਚੱਲ ਅਸੀਂ ਸਾਰੀ ਪੀ ਅਸੀਂ ਨਹੀਂ ਪੀਣੀ
ਸਾਰੇ ਨਹੀਂ ਪੀਣੀ ਹੈ ਬਸ। ਚੰਗਾ ਓਏ ਮਣੀ।
ਚੰਗਾ ਉਹ ਦੇਖ ਉਹ ਦੇਖੀ।
ਉਹ ਛੱਡ ਫੜ ਓਏ ਇਹਨੂੰ।
ਉਹਦਾ ਛੱਡ ਕੇ ਆਉਣਾ ਪਊ ਬੰਦਾ ਯਾਰ ਆਪਾਂ ਨੂੰ ਓਏ।
ਛੱਡੇ ਹੋਣੇ ਆਗੇ
ਕੋਈ ਨਹੀਂ ਵਗ ਜੂੰਗਾ
ਚੱਲ ਆ ਛੱਡ ਕੇ ਜਾ ਚੱਲ ਚੱਲ ਆ ਚੱਲੀਏ।
ਛੱਡੇ ਹੋਣੇ ਆ ਚੱਲ ਚਲੋ
ਦੇਖ ਕੇ ਰਹਿੰਦੀ ਆਉਣਾ ਪਊ ਹੋਰ ਕੇ ਇੱਧਰ ਪਾ ਜਾ
ਆ ਜਾਓ ਆ ਜਾਓ ਆ ਜਾਓ ਕੁਛ ਨਹੀਂ ਹੁੰਦਾ।
ਆ ਬੈਠ ਬੈਠ ਚੱਲ ਬੈਠ ਬੈਠ ਤੂੰ ਬੈਠ
ਚਲੋ ਚਲੋ ਮੈਂ ਬੈਠਾ।
ਆਇਓ ਦੇਖ ਕੇ।
ਹੌਲੀ ਚੱਲੀ ਓਏ
ਹੌਲੀ ਚੱਲੀ ਓਏ।
ਹੌਲੀ ਜਾਊਂ।
ਚੱਲ
ਆ ਗਏ।
ਉਹ ਦੇਖੋ ਦੇਖੋ
ਆ ਜਾ ਓਏ, ਆ ਗਿਆ ਘਰ ਆ ਗਿਆ ਘਰ ਆ ਗਿਆ
ਆਹੀ ਆ ਆਪਣਾ ਘਰ।
ਘਰੇ ਭਾਗ ਜੀ ਹੁਣ ਆਏ ਓਏ ਆਪਾਂ ਨੂੰ ਗਾਲਾਂ ਪੈਣੀ ਇਹਦੇ ਘਰੇ ਗਾਲਾਂ ਕੱਢੂ ਆਇਆ ਲੰਘਿਆ ਆ ਜਾ ਯਾਰ ਆਪਾਂ ਨੂੰ ਗਾਲਾਂ ਕੱਢਣਗੇ ਮੇਰੀ ਗੱਲ ਸੁਣ ਅੱਜ ਆਪਣਾ ਕੰਮ ਬਣ ਜੂਗਾ।
ਹਾਂ ਹਾਂ ਵਗ ਜਾਂਗੇ ਵਗ ਜਾਂਗੇ। ਨਾ ਨਾ ਉਹ ਵਗ ਜਾਓ ਵਗ ਜਾਓ।
ਅੱਜ ਉਹਦੇ ਘਰ ਵਾਲੀ ਘਰੇ ਇਕੱਲੀ ਹੈਗੀ ਬਾਕੀ ਟੱਬਰ ਦਾ ਸਮਾਨ ਬਹੁਤ ਪਿਆ ਉਹਨਾਂ ਦਾ ਸੋਨਾ ਚੱਕ ਸਾਰਾ ਚੱਕਣਾ
ਚੱਕ ਦਾਂਗਾ ਜਵਾਬ ਬਤਾਇਆ
ਹਾਂ ਫੁੱਲ ਟਾਇਰ ਆ ਉਹਨੂੰ ਕਿਤੇ ਸੁਰਤ ਆ ਉਹਦਾ ਮਸਾਂ ਦਾ ਘਰੇ ਗਿਆ। ਬਸ ਚੱਲਦਾ ਆਪਾਂ ਥੋੜਾ ਟਾਈਮ ਹਾਂ ਘੰਟੇ ਨੂੰ ਚੱਲਦਾ। ਟਾਈਮ ਕਿੰਨਾ ਕੁ ਦੇਖ ਫਿਰ
ਹੂੰ
ਵੱਜੀ ਵਾਹ ਹੋ ਉਹ ਟਾਈਮ ਦਸ ਵੱਜ ਗਏ ਉਹਦਾ ਭਾਵੇਂ ਡੱਕਿਆ ਫਿਰ ਚੱਲੀਏ ਫਿਰ ਆਪਾਂ ਵੀ।
ਹੂੰ ਚਲੋ
ਤੇ ਹੋਰ ਨਵੇੜ ਕੰਮ ਘਰੇ ਗਾਲਾਂ ਪੈਣਗੀਆਂ ਘਰੇ ਵੀ ਆਣਾ ਹੋਰ ਕੋਈ ਹੈ ਨਹੀਂ ਸਾਰੇ ਸੁੱਤੇ ਪਏ।
ਟਾਈਮ ਨਾਲ ਹੀ ਨਹੀਂ
ਚਲੋ ਕੋਈ ਨਹੀਂ ਲੰਘ ਚੱਲ ਕੋਈ ਨਹੀਂ ਮਿੰਟ ਮਾਰ ਚੜ ਜਾ।
ਉਹ ਮੈਥੋਂ ਹੀ ਚੜ੍ਹਿਆ ਜਾਣਾ ਓਏ।
ਆਇਆ ਜਾ ਫੜਦਾ ਮੈਂ।
ਮੈਂ ਚੜਾ ਉਹ ਦੇਖ ਉੱਤਰ।
ਤੂੰ ਡਿੱਗਣਾ ਬਈ।
ਮੈਂ ਡਿੱਗਦਾ ਨਾ ਹੀ ਡਿੱਗਦਾ। ਚੱਲ ਹੌਲੀ ਹੌਲੀ ਦੇਖ ਕੋਈ ਨਹੀਂ ਹੈਗਾ।
ਹੌਲੀ ਉਤਰੀ ਖੜਕਣਾ
ਇੱਥੇ ਪਿਆ ਇੱਥੇ ਹੁੰਦਾ ਇੱਥੇ। ਆਇਆ ਲੰਘ ਗਿਆ ਇੱਥੇ ਹੀ ਹੁੰਦਾ। ਆਓ ਪਿਆ ਓਏ। ਮੈਂ ਘਰਾੜੇ ਮਾਰੀ ਜਾਂਦਾ।
ਦੇਖ ਲਾ ਫਿਰ ਚੱਕਿਆ ਦੇਖ
ਯਾਰ ਟਾਇਟ ਹੋਇਆ ਪਿਆ ਨਾ ਪਿੱਛੇ ਪਤਾ ਲੱਗ ਦੇਖ ਨਵਾਰੀ ਜੀ ਦੇਖ ਇੱਧਰ ਨਾ ਵੀ ਇੱਥੇ ਆ। ਆ ਸੀ ਆ ਸੀ। ਹੈਗਾ ਸਮਾਨ ਇੱਥੇ। ਦੇਖ ਓਏ ਇਹਦੇ ਵਿੱਚ ਕੀ ਆ। ਬਣ ਗਿਆ ਯਾਰ ਮੈਂ। ਹੋਰ ਵੀ ਕੁਛ ਸਮਾਨ
ਇਹ ਚ ਵੀ ਲੱਗਦਾ ਹੈਗਾ ਗਾ।
ਹੈ?
ਇਹਦੇ ਚ ਵੀ ਹੋਊਗਾ।
ਹਾਂਜੀ। ਖੜ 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 ਖੜ। ਆ ਇੱਥੇ ਰੱਖ। ਇੱਥੇ ਛੱਟ ਵਜੇ ਤੋਂ ਕਰਾਉਣਾ।
ਫੜ ਕੇ ਮੈਂ ਲਾ ਦਈਏ।
ਸਾਡੀਆਂ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਹੀ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਮਿਲ ਸਕੇ।